ਜੀ, ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਬਹੁਤ ਖਾਸ ਹੈਗੀ ਆ ਜਿਹੜੇ ਕਹਿੰਦੇ ਸਾਨੂੰ ਲਗਜ਼ਰੀ ਸੂਟ ਚਾਹੀਦੇ ਆ, ਰਾਇਲ ਸੂਟ ਚਾਹੀਦੇ ਆ, ਜਿਹੜੇ ਕਹਿੰਦੇ ਅਸੀਂ ਦੁਕਾਨਾਂ ਤੇ ਜਾਂਦੇ ਆ, ਬਾਜ਼ਾਰਾਂ 'ਚ ਜਾਂਦੇ ਆ, ਪਰ ਸਾਨੂੰ ਸਾਡੀ ਪਸੰਦ ਦੇ ਸੂਟ ਨਹੀਂ ਮਿਲਦੇ। ਤੁਹਾਡੇ ਘਰਾਂ 'ਚ ਵਿਆਹ ਸ਼ਾਦੀਆਂ, ਦਾਜਵੀਰ ਦੇ ਕੱਪੜਾ, ਭਾਵੇਂ ਤੁਸੀਂ ਆਪਣੇ ਲਈ ਪਾਉਣ ਲਈ ਕੱਪੜੇ ਲੈਣੇ ਆ, ਤੇ ਵੀਡੀਓ ਐਂਡ ਤੱਕ ਦੇਖ ਲਓ।
ਪਾਰਟੀ ਵੇਅਰ ਸੂਟ ਆ ਗਏ ਆ ਜੀ। ਹੁਣ ਫੰਕਸ਼ਨ ਵਾਸਤੇ ਤੁਹਾਨੂੰ ਕਿਤੇ ਥਾਂ ਥਾਂ ਜਾਣ ਦੀ ਲੋੜ ਨਹੀਂ, ਕਿਤੇ ਪਾਰਕਿੰਗ ਲੱਭਣ ਦੀ ਲੋੜ ਨਹੀਂ, ਭੀੜੇ ਬਾਜ਼ਾਰਾਂ ਤੇ ਜਾ ਕੇ ਆ Matu Shree Dastar ਲੈ ਕੇ ਆ ਗਿਆ ਵੈਡਿੰਗ ਸੂਟ ਜੀ।
ਦੇਖੋ, ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ ਦੋ ਲੱਖ ਰੁਪਏ ਦਾ ਹੈਵੀ ਸੂਟਾਂ ਦਾ ਕੱਪੜਾ ਖਰੀਦਦੇ ਹੋ, ਇੱਥੇ ਤੁਹਾਨੂੰ ਅਸੀਂ ਦਵਾਂਗੇ ਸਿਰਫ ਅੱਸੀ ਹਜ਼ਾਰ ਰੁਪਏ।
ਇੱਥੋਂ ਪੈਨਲ ਲੈ ਕੇ ਇੱਥੋਂ ਖੁੱਲਾ ਹੋ ਜਾਂਦਾ ਥੱਲੋਂ ਘੇਰਾ। ਇਹ ਸਾਰਾ ਜ਼ੀਰੋ ਟਾਂਕੇ ਦਾ ਕੰਮ ਹੈ, ਕਾਰੀਗਰ ਤੋਂ ਆਪ ਕਹਿ ਕੇ ਬਣਵਾਇਆ ਹੋਇਆ। ਤੇ ਬਾਜੂ ਦੇਖੋ ਜੀ ਕਿੰਨੀ ਪਿਆਰੀ ਹੈ, ਲਾਈਟ ਵੇਟ ਜੀ ਬਾਜੂ ਹੈ, ਪਹੁੰਚੇ ਵੀ ਬਣਿਆ, ਸ਼ਾਨਦਾਰ ਆਈਟਮਾਂ ਸਿਰਫ Matu Shree Dastar ਬਾਗੇ।
ਦੇਖੋ, ਰੰਗ ਤੁਸੀਂ ਚੈੱਕ ਕਰੋ, ਮੈਂ ਕਹਿੰਦਾ ਡਿਜ਼ਾਈਨਿੰਗ ਦੇਖੋ ਤੁਸੀਂ, ਹੈ ਨਾ, ਆ ਗਲੇ ਦੇ ਕੰਮ ਆ ਤੁਸੀਂ ਹੇਠਾਂ ਚੈੱਕ ਕਰ ਲਓ। ਇਹ ਪੈਂਤੀ ਸੌ, ਚਾਰ ਹਜ਼ਾਰ, ਬਤਾਲੀ ਸੌ ਬਾਜ਼ਾਰ 'ਚ ਇਦਾਂ, ਪਰ ਅਸੀਂ ਤੁਹਾਨੂੰ ਬਾਈ ਸੌ, ਚੌਵੀ ਸੌ, ਪੱਚੀ ਸੌ, ਛੱਬੀ ਸੌ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਦੇ ਦੇਣੀਆਂ। ਇਹਦਾ ਕੋਈ ਚਾਰ ਹਜ਼ਾਰ ਨਹੀਂ, ਕੋਈ ਬਤਾਲੀ ਸੌ ਨਹੀਂ, ਤੇਈ ਸੌ ਪਚਾਨਵੇਂ ਦੇ ਵਿੱਚ ਤੁਸੀਂ ਹੈਵੀ ਦੁਪੱਟੇ ਦੇ ਨਾਲ ਆਹ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ।
ਆ ਵੀ ਚੈੱਕ ਕਰੋ, ਦੁਪੱਟਾ ਦੇਖੋ ਜੀ ਕਿੰਨਾ ਸ਼ਾਨਦਾਰ ਬਣਿਆ ਹੋਇਆ। ਇਹਨੂੰ ਕਹਿੰਦੇ ਜੀ ਅਸੀਂ ਦੁਬਈ ਫੈਬਰਿਕ। ਇਹ ਦੁਬਈ ਦਾ ਫੈਬਰਿਕ ਲੱਗਿਆ ਹੋਇਆ ਦੁਪੱਟੇ ਤੇ, ਨਾਲ ਕਾਟਨ ਮਸਲੀਨ ਦਾ ਸੂਟ ਹੈ ਜੀ।
ਤੁਹਾਨੂੰ ਅਸੀਂ ਇੱਕ ਹੈਰਾਨ ਕਰ ਦੇਣਾ ਆ। ਪਹਿਲਾਂ ਤਾਂ ਤੁਸੀਂ ਰੇਟ ਚੈੱਕ ਕਰ ਲਓ, ਸਾਡੇ ਸਾਰੇ ਰੇਟ ਲਿਖ ਕੇ ਲਾਏ ਆ। ਜਿਹੜਾ ਤੁਸੀਂ ਪੰਦਰਾਂ ਹਜ਼ਾਰ ਰੁਪਏ ਦਾ ਇਦਾਂ ਦੀ ਡਰੈਸ ਲੈਣੀ ਆ, ਅਨਾਰਕਲੀ ਲਹਿੰਗਾ ਚੋਲੀ, ਸਾਡੇ ਕੋਲ ਸੰਤਾਲੀ ਸੌ ਪੰਜਾਹ ਰੁਪਏ ਚ। ਪੱਚੀ ਪੱਚੀ ਹਜ਼ਾਰ, ਛੱਬੀ ਛੱਬੀ ਹਜ਼ਾਰ ਬਾਜ਼ਾਰ ਦੇ ਵਿੱਚ, ਸਾਡੇ ਕੋਲ ਦਸ, ਗਿਆਰਾਂ, ਬਾਰਾਂ ਹਜ਼ਾਰ ਰੁਪਏ ਦੇ ਵਿੱਚ, ਤੇਰਾਂ ਹਜ਼ਾਰ ਰੁਪਏ ਦੇ ਵਿੱਚ ਇਦਾਂ ਦੀਆਂ ਡਰੈਸਾਂ ਤੁਹਾਨੂੰ ਮਿਲ ਜਾਣੀਆਂ। ਸੋ ਲਓ ਜੀ, ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਬਹੁਤ ਖਾਸ ਹੈਗੀ ਆ ਜਿਹੜੇ ਕਹਿੰਦੇ ਸਾਨੂੰ ਲਗਜ਼ਰੀ ਸੂਟ ਚਾਹੀਦੇ ਆ, ਰਾਇਲ ਸੂਟ ਚਾਹੀਦੇ ਆ, ਜਿਹੜੇ ਕਹਿੰਦੇ ਅਸੀਂ ਦੁਕਾਨਾਂ ਤੇ ਜਾਂਦੇ ਆ, ਬਾਜ਼ਾਰਾਂ 'ਚ ਜਾਂਦੇ ਆ, ਪਰ ਸਾਨੂੰ ਸਾਡੀ ਪਸੰਦ ਦੇ ਸੂਟ ਨਹੀਂ ਮਿਲਦੇ। ਤੁਹਾਡੇ ਘਰਾਂ 'ਚ ਵਿਆਹ ਸ਼ਾਦੀਆਂ, ਦਾਜਵੀਰ ਦੇ ਕੱਪੜਾ, ਭਾਵੇਂ ਤੁਸੀਂ ਆਪਣੇ ਲਈ ਪਾਉਣ ਲਈ ਕੱਪੜੇ ਲੈਣੇ ਆ, ਤੇ ਵੀਡੀਓ ਐਂਡ ਤੱਕ ਦੇਖ ਲਓ। ਦੇਖੋ, ਤੁਹਾਡੇ ਫਾਇਦੇ ਬਹੁਤ ਜ਼ਿਆਦਾ ਅਸੀਂ ਕਰਾਂਗੇ।
ਦੇਖੋ ਜੀ, ਪਾਰਟੀ ਵੇਅਰ ਸੂਟ ਆ ਗਏ ਆ ਜੀ। ਹੁਣ ਫੰਕਸ਼ਨ ਵਾਸਤੇ ਤੁਹਾਨੂੰ ਕਿਤੇ ਥਾਂ ਥਾਂ ਜਾਣ ਦੀ ਲੋੜ ਨਹੀਂ, ਕਿਤੇ ਪਾਰਕਿੰਗ ਲੱਭਣ ਦੀ ਲੋੜ ਨਹੀਂ, ਭੀੜੇ ਬਾਜ਼ਾਰਾਂ ਤੇ ਜਾ ਕੇ ਆ Matu Shree Dastar ਲੈ ਕੇ ਆ ਗਿਆ ਵੈਡਿੰਗ ਸੂਟ ਜੀ। ਆ ਦੁਪੱਟੇ ਚੈੱਕ ਕਰਾ ਦਿਓ ਜੀ, ਹਾਲੇ ਦਾ ਸੂਟ ਬਾਅਦ ਚੋਂ ਦਿਖਾਵਾਂਗੇ।
ਆ ਦੇਖੋ ਜੀ, ਚੈਲੰਜ ਇਸ ਗੱਲ ਦਾ ਕਰਦੇ ਆ, ਵੱਡੇ ਸ਼ੋਰੂਮ ਤੇ ਦੁਕਾਨ ਤੇ ਕਿਤੇ ਚੱਲ ਜਾਓ, ਪਹਿਲੀ ਗੱਲ ਤਾਂ ਤੁਹਾਨੂੰ ਇਦਾਂ ਦੇ ਡਿਜ਼ਾਈਨ ਮਿਲਣੇ ਨਹੀਂ ਜਿਹੜੇ ਡਿਜ਼ਾਈਨ ਬਾਘੇਪੁਰਾਣੇ ਅੰਕਲ ਓਮ ਦੇ ਸਟੋਰ ਤੇ ਆ ਗਏ ਆ। ਇਸ ਤੋਂ ਇਲਾਵਾ ਤੁਸੀਂ ਆ ਵੀ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਸੁਪਰ ਚੀਜ਼ਾਂ ਤੁਹਾਨੂੰ ਮਿਲਣੀਆਂ, ਬਾਜ਼ਾਰ ਨਾਲੋਂ ਰੇਟ ਬਹੁਤ ਘੱਟ ਹੈਗੇ ਆ।
ਪਾਰਟੀ ਵੇਅਰ ਚੀਜ਼ਾਂ ਜੀ, ਵਿਆਹ ਸ਼ਾਦੀ ਦੀ ਤੁਸੀਂ ਵੈਡਿੰਗ ਲਈ ਬਣਾਉਣਾ ਹੈ ਸੂਟ, ਦੇਖੋ ਜੀ ਬਾਜੂ ਪਹੁੰਚੇ ਸਾਰਾ ਕੁਝ ਬਣਿਆ ਹੋਇਆ, ਡਿਜ਼ਾਈਨ ਇੱਕ ਤੋਂ ਇੱਕ, ਰੰਗ ਇੱਕ ਤੋਂ ਇੱਕ।
ਦੇਖੋ, ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ ਦੋ ਲੱਖ ਰੁਪਏ ਦਾ ਹੈਵੀ ਸੂਟਾਂ ਦਾ ਕੱਪੜਾ ਖਰੀਦਦੇ ਹੋ, ਇੱਥੇ ਤੁਹਾਨੂੰ ਅਸੀਂ ਦਵਾਂਗੇ ਸਿਰਫ ਅੱਸੀ ਹਜ਼ਾਰ ਰੁਪਏ ਦੇ ਵਿੱਚ।
ਆ ਵੀ ਚੈੱਕ ਕਰੋ ਜੀ, ਮਹਿੰਦੀ ਕਲਰ ਦੇ ਉੱਤੇ ਦੇਖੋ ਜੀ ਵਰਕ ਕਿੰਨਾ ਸ਼ਾਨਦਾਰ ਹੋਇਆ, ਬੜਾ ਲਾਈਟ ਲਾਈਟ ਜਿਹਾ ਵਰਕ ਹੈ। ਦੁਪੱਟੇ ਦਾ ਸਾਈਜ਼ ਚੈੱਕ ਕਰ ਲਓ ਜੀ, ਕੋਈ ਕਾਪੀਆਂ ਨਹੀਂ, ਕੋਈ ਚੋਰ ਕੱਟਾ ਨਹੀਂ, ਪਿਓਰ ਤੇ ਨੈਚੁਰਲ ਚੀਜ਼ਾਂ ਘੱਟ ਰੇਟਾਂ 'ਚ ਜੀ।
ਦੇਖੋ, ਜਿਹੜੀਆਂ ਅੱਜ ਕੱਲ ਦੀਆਂ ਮਾਡਰਨ ਕੁੜੀਆਂ, ਜਿਹੜੀਆਂ ਫਿਲਮਾਂ ਦੇ ਵਿੱਚ, ਮੂਵੀਜ਼ ਦੇ ਵਿੱਚ, ਨਾਟਕਾਂ ਦੇ ਵਿੱਚ ਮਾਡਲਾਂ ਦੇ, ਐਕਟਰੀਆਂ ਦੇ ਪਾਏ ਹੋਏ ਇਦਾਂ ਦੇ ਲਗਜ਼ਰੀ ਸੂਟ ਦੇਖਦੀਆਂ, ਉਹਨਾਂ ਦੇ ਲਈ ਬਾਘੇਪੁਰਾਣੇ Matu Shree Dastar ਨੇ ਪੂਰੇ ਪ੍ਰਬੰਧ ਕਰ ਲਏ ਆ। ਚੀਜ਼ਾਂ ਸਾਰੀਆਂ ਦਵਾਂਗੇ। ਜਿਹੜੇ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ, ਫੇਸਬੁੱਕ ਤੇ ਦੇਖਦੇ ਹੋ, ਗੂਗਲ ਤੇ ਦੇਖਦੇ ਹੋ ਨਵੇਂ ਨਵੇਂ ਡਿਜ਼ਾਈਨ, ਉਹ ਵੀ ਸਾਡੇ ਕੋਲ ਆ ਗਿਆ। ਦੇਖੋ ਤੁਸੀਂ ਪਹਿਲਾਂ ਦਾ ਇਹਦਾ ਘੇਰਾ ਚੈੱਕ ਕਰੋ, ਬਾਹਾਂ ਚੈੱਕ ਕਰੋ, ਦੁਪੱਟਿਆਂ ਦੇ ਉੱਤੇ ਫੋਰ ਸਾਈਡ ਬਾਰਡਰ ਹੈ, ਕਾਰੀਗਰੀ ਚੈੱਕ ਕਰ ਲਓ ਤੁਸੀਂ। ਇਦਾਂ ਦੀਆਂ ਚੀਜ਼ਾਂ ਤੁਹਾਨੂੰ ਨਹੀਂ ਮਿਲਣੀਆਂ ਹੋਰ ਪਾਸਿਓਂ, ਜੇ ਮਿਲੂਗੇ ਤਾਂ ਰੇਟ ਬਹੁਤ ਜ਼ਿਆਦਾ, ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਦੇ ਸੂਟ ਆਮ ਇਹ ਤੁਹਾਨੂੰ ਮਿਲਦੇ ਹੈਗੇ ਜਦੋਂ ਤੁਸੀਂ ਵੱਡੇ ਸ਼ੋਰੂਮਾਂ ਤੇ ਜਾਂਦੇ ਆ, ਪਰ ਇੱਥੇ ਤੁਹਾਨੂੰ ਅੱਠ ਹਜ਼ਾਰ, ਨੌ ਹਜ਼ਾਰ, ਦਸ ਹਜ਼ਾਰ, ਮਤਲਬ ਬਾਜ਼ਾਰ ਨਾਲੋਂ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਸਸਤਾ, ਇੱਕ ਸੂਟ ਪਿੱਛੇ ਫਰਕ ਹੀ ਕਰ ਦਿੰਦੇ ਆ।
ਆ ਵੀ ਚੈੱਕ ਕਰੋ ਜੀ, ਸ਼ਿਮਰ ਦੇ ਉੱਤੇ ਦੇਖੋ ਜੀ ਵਰਕ ਕਿੰਨਾ ਸ਼ਾਨਦਾਰ ਹੋਇਆ, ਜ਼ੀਰੋ ਟਾਂਕੇ ਦਾ ਕੰਮ ਹੋਇਆ, ਲਖਨਊ ਵਰਕ ਕਹਿੰਦੇ ਇਹਨੂੰ। ਬਾਜੂ ਦੇ ਲਾਈਟ ਵੇਟ ਕੰਮ, ਦੁਪੱਟਾ ਕੰਟਰਾਸਟ ਨਾਲ ਲਾਇਆ ਹੋਇਆ। ਇਹ ਰੰਗ ਇਹੋ ਜਿਹੀਆਂ ਸ਼ਿਮਰ ਦੀਆਂ ਨਵੀਆਂ ਨਵੀਆਂ ਆਈਟਮਾਂ ਭਾਜੀ। ਆ ਵੀ ਚੈੱਕ ਕਰੋ ਜੀ।
ਆ ਵੀ ਸਾਰਾ ਹੀ ਫਰੰਟ ਚੈੱਕ ਕਰ ਲਓ, ਘੇਰਾ ਚੈੱਕ ਕਰੋ।
ਭਾਜੀ ਇੱਕ ਚੀਜ਼ ਦੇਖੋ ਜੀ, ਇਹ ਬੁਟੀਕ ਬਣਿਆ ਹੋਇਆ, ਦੇਖੋ ਇੱਥੋਂ ਪੈਨਲ ਲੈ ਕੇ ਇੱਥੋਂ ਖੁੱਲਾ ਹੋ ਜਾਂਦਾ ਥੱਲੋਂ ਘੇਰਾ। ਇਹ ਸਾਰਾ ਜ਼ੀਰੋ ਟਾਂਕੇ ਦਾ ਕੰਮ ਹੈ, ਕਾਰੀਗਰ ਤੋਂ ਆਪ ਕਹਿ ਕੇ ਬਣਵਾਇਆ ਹੋਇਆ। ਤੇ ਬਾਜੂ ਦੇਖੋ ਜੀ ਕਿੰਨੀ ਪਿਆਰੀ ਹੈ, ਲਾਈਟ ਵੇਟ ਜੀ ਬਾਜੂ ਹੈ, ਪਹੁੰਚੇ ਵੀ ਬਣਿਆ, ਸ਼ਾਨਦਾਰ ਆਈਟਮਾਂ ਸਰਵ Matu Shree Dastar ਬਾਘੇਪੁਰਾਣੇ ਤੇ।
ਦੇਖੋ ਸਾਡੇ ਕੋਲ ਰੰਗ ਸਾਰੇ ਆ, ਸਾਡੇ ਕੋਲ ਕੱਪੜਾ ਹਰ ਤਰ੍ਹਾਂ ਦਾ, ਸਾਡੇ ਕੋਲ ਬਜ਼ੁਰਗਾਂ ਦੇ ਲਈ, ਕੁੜੀਆਂ ਲਈ, ਮਿਡਲ ਲਈ। ਆਹ ਦੇਖੋ, ਜਿਹੜੀ ਕੁੜੀ ਦਾ ਵਿਆਹ ਹੋ ਜਾਂਦਾ ਉਹਨੇ ਦੂਜੇ ਦਿਨ, ਤੀਜੇ ਦਿਨ, ਚਾਰ ਪੰਜ ਦਿਨ, ਜਿਹੜੇ ਪਹਿਲਾਂ ਇੱਕ ਹਫ਼ਤਾ ਸੂਟ ਪਾਉਣੇ ਹਨਾ ਦਾਜਬਰੀ ਵਾਲੇ ਭਾਰੇ ਭਾਰੇ, ਆਹ ਦੇਖੋ ਚੀਜ਼ਾਂ ਚੈੱਕ ਕਰ ਲਓ, ਰੂਹ ਖੁਸ਼ ਹੁੰਦੀ ਆ। ਲੋਕ ਇੱਥੇ ਪੂਰਾ ਪੰਜਾਬ ਇੱਥੇ ਆ ਰਿਹਾ, ਹਰਿਆਣੇ ਤੋਂ ਆ ਰਹੇ, ਰਾਜਸਥਾਨ ਤੋਂ ਆ ਰਹੇ, ਦਿੱਲੀ ਤੋਂ ਆ ਰਹੇ ਆ, ਚੰਡੀਗੜ੍ਹ ਤੋਂ ਵੀ ਲੋਕ ਇੱਥੇ ਆ ਰਹੇ। ਕਹਿੰਦੇ ਸਾਨੂੰ ਚੰਡੀਗੜ੍ਹ 'ਚ ਇਦਾਂ ਦੀ ਵੈਰਾਈਟੀ ਨਹੀਂ ਮਿਲਦੀ, ਜੇ ਮਿਲਦੀ ਤਾਂ ਬਹੁਤ ਜ਼ਿਆਦਾ ਪ੍ਰਾਈਸ ਆ। ਜੇ ਤੁਸੀਂ ਇੱਕ ਦਿਨ ਦੇ ਵਿੱਚ ਇੱਥੇ ਆਉਣੇ ਹੋ, ਹਜ਼ਾਰ ਦੋ ਹਜ਼ਾਰ ਤੇਲ ਫੂਕ ਕੇ ਆਉਣੇ ਹੋ, ਤਾਂ ਤੁਹਾਡਾ ਅਸੀਂ ਇੱਕ ਲੱਖ ਲੱਖ ਰੁਪਏ ਦਾ ਇੱਥੋਂ ਫਾਇਦਾ ਕਰਕੇ ਭੇਜ ਦੇਣਾ ਆ। ਆਹ ਦੇਖੋ ਡਿਜ਼ਾਈਨ, ਆਹ ਦੁਪੱਟੇ ਚੈੱਕ ਕਰ ਲਓ, ਦੁਪੱਟਿਆਂ ਦੇ ਕੰਮ ਕੀਤੇ ਚੈੱਕ ਕਰ ਲਓ, ਮਤਲਬ ਲਗਜ਼ਰੀ ਆਈਟਮ, ਰਾਇਲ ਆਈਟਮ, ਜਿਹੜੀਆਂ ਤੁਸੀਂ ਵਿਆਹਾਂ ਸ਼ਾਦੀਆਂ ਤੇ ਆਪਣੇ ਲਈ ਲੈਣਾ ਜਾਂ ਦੇਣ ਲੈਣ ਲਈ ਲੈਣਾ, ਆ ਜਾਓ, ਫਾਇਦੇ ਬਹੁਤ ਕਰਨੇ। ਹੁਣ ਤੁਸੀਂ ਨਾਰਮਲ ਰੋਜ਼ ਰੂਟੀਨ ਦੇ ਵਿੱਚ ਜਿਹੜੇ ਸੂਟ ਪਾਉਣੇ ਆ, ਮੂਹਰੇ ਗਰਮੀਆਂ ਦਾ ਮੌਸਮ ਆ ਗਿਆ, ਆ ਚੈੱਕ ਕਰੋ, ਮੈਂ ਕਿਹਾ ਬਹਿ ਜਾ ਬਹਿ ਜਾ ਕੀਤੀ ਪਈ ਆ।
ਆਹ ਚੈੱਕ ਕਰੋ, ਮੈਂ ਕਹਿੰਦਾ ਪੂਰੀ ਬਹਿ ਜਾ ਬਹਿ ਜਾ ਕਰਾ ਦਾਂਗੀ। ਚੈੱਕ ਕਰੋ ਜੀ, ਮਸਲੀਨ ਕਾਟਨ ਦਾ ਸੂਟ ਹੈ, ਨਾਲ ਕਢਾਈ ਹੋਈ ਵੀ ਹੈ। ਤੁਸੀਂ ਪਾਰਟੀ ਵੇਅਰ ਕਿਤੇ ਪਾ ਕੇ ਜਾਣਾ, ਲਾਈਟ ਵੇਟ ਸੂਟ। ਤੁਸੀਂ ਟੀਚਰ ਹੋ, ਤੁਸੀਂ ਆਪਣਾ ਕਿਸੇ ਹਸਪੀਟਲ 'ਚ ਜੌਬ ਕਰਦੇ ਹੋ ਜਾਂ ਕੋਈ ਆਫਿਸ ਵਰਕ ਆ, ਉੱਥੇ ਪਾ ਕੇ ਜਾਓ, ਸੂਟ ਬਹੁਤ ਸ਼ਾਨਦਾਰ ਆ। ਕੱਪੜੇ ਬੇਸ ਨੈਚੁਰਲ ਕਾਟਨ ਦੇ। ਆ ਵੀ ਚੈੱਕ ਕਰੋ ਜੀ, ਮਸਲੀਨ ਕਾਟਨ ਦਾ ਓਨਲੀ ਵਾਈਟ ਥ੍ਰੈਡ ਵਰਕ, ਇਹਨੂੰ ਕਹਿੰਦੇ only white thread, royal class suit ਕਹਿੰਦੇ ਜੀ। ਲਾਈਟ ਪਿੰਕ ਕਲਰ ਆ, ਦੁਪੱਟੇ ਤੇ ਦੇਖੋ ਜੀ ਚਿਕਨ ਦਾ ਕੰਮ ਹੋਇਆ ਹੋਇਆ, ਦੇਖੋ ਕਲਾਕਾਰੀ ਦੇਖੋ ਜੀ।
ਆ ਦੇਖੋ ਰੰਗ ਤੁਸੀਂ ਚੈੱਕ ਕਰੋ, ਮੈਂ ਕਹਿੰਦਾ ਡਿਜ਼ਾਈਨਿੰਗ ਦੇਖੋ ਤੁਸੀਂ ਹਨਾ, ਆ ਗਲੇ ਦੇ ਕੰਮ ਆ ਤੁਸੀਂ ਹੇਠਾਂ ਚੈੱਕ ਕਰ ਲਓ। ਇਹ ਪੈਂਤੀ ਸੌ, ਚਾਰ ਹਜ਼ਾਰ, ਬਤਾਲੀ ਸੌ ਬਾਜ਼ਾਰ 'ਚ ਇਦਾਂ, ਪਰ ਅਸੀਂ ਤੁਹਾਨੂੰ ਬਾਈ ਸੌ, ਚੌਵੀ ਸੌ, ਪੱਚੀ ਸੌ, ਛੱਬੀ ਸੌ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਦੇ ਦੇਣੀਆਂ। ਆ ਵੀ ਦੇਖੋ ਡਿਜ਼ਾਈਨ ਚੀਜ਼ ਚੈੱਕ ਕਰੀ ਜਾਓ, ਦੇਖੋ ਸਾਰਾ ਹੀ ਸੁਪਰ ਚੀਜ਼।
ਆਹ ਦੇਖੋ, ਗਰਮੀਆਂ ਦੇ ਵਿੱਚ ਇੱਕ ਤਾਂ ਚੀਜ਼ਾਂ ਸੋਹਣੀਆਂ, ਹਰ ਇੱਕ ਸੂਟ ਦੇ ਉੱਤੇ ਸਾਡੇ ਰੇਟ ਲਿਖ ਲਿਖ ਕੇ ਲਾਏ ਹੋਏ ਆ। ਇਹਦਾ ਕੋਈ ਚਾਰ ਹਜ਼ਾਰ ਨਹੀਂ, ਕੋਈ ਬਤਾਲੀ ਸੌ ਨਹੀਂ, ਤੇਈ ਸੌ ਪਚਾਨਵੇਂ ਦੇ ਵਿੱਚ ਤੁਸੀਂ ਹੈਵੀ ਦੁਪੱਟੇ ਦੇ ਨਾਲ ਆਹ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ।
ਆ ਵੀ ਚੈੱਕ ਕਰੋ ਜੀ, ਯੈਲੋ ਕਲਰ ਦੇ ਉੱਤੇ ਦੇਖੋ ਜੀ ਵਰਕ ਕਿੰਨਾ ਪਿਆਰਾ ਹੋਇਆ, ਥ੍ਰੈਡ ਵਰਕ ਦੇ ਨਾਲ ਗ੍ਰੀਨ ਕਲਰ ਧਾਗੇ ਦਾ ਕੰਮ ਹੈ, ਰੈੱਡ ਧਾਗੇ ਦਾ ਕੰਮ ਹੈ, ਨਾਲ ਸਿੱਪੀ ਤੇ ਸਰੋਕਸੀ ਵਰਕ ਹੈ। ਦੇਖੋ ਪਿਆਰੀ ਜੀ ਚੀਜ਼ ਹੈ, ਲਾਈਟ weight ਤੁਸੀਂ ਪਾ ਕੇ ਜਾਣਾ ਕਿਸੇ ਫੰਕਸ਼ਨ ਤੇ, ਨਾਰਮਲ ਫੰਕਸ਼ਨ ਤੇ ਪਾਉਣ ਲਈ ਸਭ ਤੋਂ ਬੈਸਟ ਸੂਟ ਹੈ। ਆ ਵੀ ਚੈੱਕ ਕਰੋ ਜੀ।
ਆਹ ਵੀ ਤੁਸੀਂ ਚੈੱਕ ਕਰ ਲਓ। ਦੇਖੋ, ਮਿਡ ਲਈ ਲਈ ਤੁਸੀਂ ਭੂਆ, ਮਾਸੀ, ਤਾਈ, ਚਾਚੀ, ਉਹਨਾਂ ਲਈ ਵੀ ਚੀਜ਼ਾਂ ਲੈਣੀਆਂ, ਤੁਸੀਂ ਕਿਸੇ ਨੂੰ ਗਿਫਟ ਕਰਨਾ, ਆਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ। ਆਹ ਵੀ ਦੇਖੋ, ਬਹੁਤ ਸੋਹਣਾ ਕੱਪੜਾ ਆ ਗਿਆ ਜੀ, ਸਾਰਾ ਹੈਵੀ ਕੰਮ ਆ ਗਿਆ। ਬਾਂਡੇ ਬੁੰਡੇ ਜਾਣਾ, ਰਿਸ਼ਤੇਦਾਰਾਂ ਦੇ ਜਾਣਾ, ਹਲਕਾ ਫੁਲਕਾ ਫੰਕਸ਼ਨ ਅਟੈਂਡ ਕਰਨਾ, ਤੇ ਤੁਸੀਂ ਇਦਾਂ ਦੇ ਆਰਟੀਕਲ ਇੱਥੋਂ ਤੁਸੀਂ ਲੈ ਕੇ ਜਾ ਸਕਦੇ ਆ। ਆਹ ਦੇਖੋ, ਰੰਗ ਤਾਂ ਹੈਗਾ ਹੀ ਸੋਹਣਾ। ਆਹ ਦੇਖੋ, ਗੋਆ ਵਾਲੀ ਫੀਲਿੰਗ ਆ ਰਹੂਗੀ, ਖਜੂਰਾਂ ਖੇਰਾਂ ਹੀ ਲਾਤੀਆਂ ਆ, ਦੁਪੱਟੇ ਦੇ ਵੀ ਬਹੁਤ ਸੋਹਣਾ ਕੰਮ ਕਰਤਾ। ਮਤਲਬ ਹਰ ਕਿਸੇ ਦੇ ਲਈ ਇੱਥੇ ਯੂਨੀਕ ਆਈਟਮਾਂ ਤੁਹਾਨੂੰ ਮਿਲਣੀਆਂ ਹੈਗੀਆਂ।
ਬਿਲਕੁਲ ਜੀ, ਆ ਵੀ ਚੈੱਕ ਕਰੋ, ਦੁਪੱਟਾ ਦੇਖੋ ਜੀ ਕਿੰਨਾ ਸ਼ਾਨਦਾਰ ਬਣਿਆ ਹੋਇਆ। ਇਹਨੂੰ ਕਹਿੰਦੇ ਜੀ ਅਸੀਂ ਦੁਬਈ ਫੈਬਰਿਕ, ਇਹ ਦੁਬਈ ਦਾ ਫੈਬਰਿਕ ਲੱਗਿਆ ਹੋਇਆ ਦੁਪੱਟੇ ਤੇ, ਨਾਲ ਕਾਟਨ ਮਸਲੀਨ ਦਾ ਸੂਟ ਹੈ ਜੀ। ਬੜਾ ਲਾਈਟ weight ਜਿਹਾ ਕੰਮ ਹੈ ਭਾਜੀ, ਲਾਈਟ weight ਜਿਹਾ ਕੰਮ ਤੇ ਵਧੀਆ ਚੀਜ਼ਾਂ ਸਾਰੀਆਂ।
ਆ ਵੀ ਤੁਸੀਂ ਚੈੱਕ ਕਰ ਲਓ ਹਨਾ। ਮਤਲਬ ਪਹਿਲੀ ਗੱਲ ਤਾਂ ਇਹ ਆ, ਹਜੇ ਸਰਦੀਆਂ ਦਾ ਮੌਸਮ ਚੱਲਦਾ, ਗਰਮੀਆਂ ਆਉਣੀਆਂ, ਪਰ ਗਰਮੀਆਂ ਦੀ ਫੁੱਲ ਤਿਆਰੀ Matu Shree Dastar ਨੇ ਕਰ ਲਈ ਆ। ਹੁਣ ਤੁਸੀਂ ਹੈਵੀ ਸੂਟ, ਸਰਦੀਆਂ ਵਾਲੇ ਸੂਟ ਲੈਣੇ ਬੰਦ ਕਰ ਦਿਓ, ਸਾਡੇ ਕੋਲ ਆ ਜਾਓ। ਕਾਟਨ ਦੇ ਸੂਟ ਲੈਣੇ ਆ, ਮਸਲੀਨ ਦੇ ਸੂਟ ਲੈਣੇ ਆ, ਮਤਲਬ ਬਹੁਤ ਸੋਹਣੀ ਸੋਹਣੀ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ। ਦੇਖੋ, ਸੁਪਰ ਸੁਪਰ ਚੀਜ਼ਾਂ ਤੁਹਾਨੂੰ ਇੱਥੋਂ ਮਿਲਣੀਆਂ ਹੈਗੀਆਂ। ਛੇਤੀ ਪਹੁੰਚ ਜਾਓ। ਆਉਣਾ ਪਤਾ ਕਿੱਥੇ ਤੁਸੀਂ? ਬਾਘੇਪੁਰਾਣੇ ਆਉਣਾ, Matu Shree Dastar ਦੇ ਸਟੋਰ ਤੇ, ਮੋਗਾ ਰੋਡ ਤੇ, ਜਿੱਥੇ ਤੁਹਾਨੂੰ ਇਦਾਂ ਦੀਆਂ ਚੀਜ਼ਾਂ। ਵੈਸੇ ਸਾਡੇ ਕੋਲ ਸਾਢੇ ਤਿੰਨ ਸੌ ਸੂਟ ਸ਼ੁਰੂ ਹੋ ਜਾਂਦਾ, ਸਾਢੇ ਤਿੰਨ ਸੌ, ਪੰਜ ਸੌ, ਸੱਤ ਸੌ, ਅੱਠ ਸੌ, ਹਜ਼ਾਰ ਉੱਪਰਲੀ ਰੇਂਜ ਤੁਸੀਂ ਆ ਚੈੱਕ ਕਰ ਲਓ, ਸਾਰੇ ਹੈਵੀ ਚੀਜ਼ਾਂ ਲੱਗੀਆਂ ਹੋਈਆਂ ਆ। ਜਿੱਦਾਂ ਦੀ ਵੀ ਚੁਆਇਸ ਤੁਹਾਡੀ ਹੈਗੀ ਆ, ਜਿੱਦਾਂ ਦੇ ਡਿਜ਼ਾਈਨ ਤੁਸੀਂ ਲੈਣੇ ਆ, ਸਾਡੇ ਕੋਲ ਇੱਕ ਤੋਂ ਇੱਕ ਚੜ੍ਹ ਕੇ ਤੋਂ ਚੜ੍ਹ ਕੇ ਆ। ਇੱਥੇ ਇੱਕੋ ਹੀ ਛੱਤ ਹੇਠਾਂ ਜਿੱਦਾਂ ਦਾ ਤੁਹਾਡਾ ਬਜਟ ਹੋਊਗਾ, ਜਿੱਦਾਂ ਦਾ ਤੁਹਾਡਾ ਟੇਸਟ ਹੋਊਗਾ, ਅਸੀਂ ਹਰ ਇੱਕ ਚੀਜ਼ ਤੁਹਾਨੂੰ ਦੇ ਦੇਣੀ ਆ। ਸੂਟਾਂ ਤੋਂ ਇਲਾਵਾ ਰੈਡੀਮੇਡ ਤੁਸੀਂ ਅਨਾਰਕਲੀਆਂ, ਸ਼ਰਾਰੇ, ਗਰਾਰੇ, ਗੌਨ ਡਰੈਸਾਂ ਲੈਣੀਆਂ, ਆ ਚੈੱਕ ਕਰੋ ਬਾਈ ਜੀ, ਦਿਖਾਓ।
ਆ ਵੀ ਚੱਕੋ ਜੀ, ਦੇਖੋ ਜੀ ਰਾਣੀਆਂ ਮਹਾਰਾਣੀਆਂ ਵਾਲੀ ਫੀਲਿੰਗ ਹੈ ਜੀ ਅਨਾਰਕਲੀ। ਫਰੰਟ ਦੇਖ ਲਓ ਜੀ, ਬੈਕ ਦੇਖ ਲਓ ਜੀ, ਸਾਰਾ ਹੈਂਡ ਵਰਕ ਹੋਇਆ ਭਾਜੀ। ਤੁਸੀਂ ਇਹ ਚੀਜ਼ ਚੈੱਕ ਕਰਾਓ ਜੀ। ਜੇ ਤੁਸੀਂ ਪ੍ਰੀ ਵੈਡਿੰਗ ਸ਼ੂਟ ਕਰਨਾ ਹੈ, ਤੁਸੀਂ ਵੈਡਿੰਗ 'ਚ ਕਿਸੇ ਪਾਰਟੀ 'ਚ ਜਾਣਾ, ਇਹ ਸਿੰਗਲ ਆਈਟਮ ਬਹੁਤ ਸੋਹਣੀ ਬਣਦੀ ਹੈ। ਇਹਦੇ ਵਿੱਚ ਮਜੰਟਾ ਕਲਰ ਤੇ ਰੈੱਡ ਕਲਰ ਦੇਖ।
ਪੱਚੀ ਪੱਚੀ ਹਜ਼ਾਰ, ਛੱਬੀ ਛੱਬੀ ਹਜ਼ਾਰ ਬਾਜ਼ਾਰ ਦੇ ਵਿੱਚ, ਸਾਡੇ ਕੋਲ ਦਸ, ਗਿਆਰਾਂ, ਬਾਰਾਂ ਹਜ਼ਾਰ ਰੁਪਏ ਦੇ ਵਿੱਚ, ਤੇਰਾਂ ਹਜ਼ਾਰ ਰੁਪਏ ਦੇ ਵਿੱਚ ਇਦਾਂ ਦੀਆਂ ਡਰੈਸਾਂ ਤੁਹਾਨੂੰ ਮਿਲ ਜਾਣੀਆਂ।
ਆ ਵੀ ਚੈੱਕ ਕਰੋ ਜੀ ਰੈੱਡ ਕਲਰ 'ਚ ਭਾਜੀ, ਰੈੱਡ ਕਲਰ ਦੇ ਵਿੱਚ ਬਹੁਤ ਪਿਆਰੀ ਚੀਜ਼ ਬਣਾਈ ਹੈ ਜੀ।
ਰੈੱਡ ਦੇ ਵਿੱਚ ਚੈੱਕ ਕਰੋ,
ਵੈਡਿੰਗ ਤੁਸੀਂ ਸ਼ੂਟ ਕਰਨਾ ਵਾ, ਬੜੀਆਂ ਮਤਲਬ ਕਿ ਹਟ ਕੇ ਚੀਜ਼ਾਂ, ਲਹਿੰਗਾ ਚੋਲੀ ਤੋਂ ਹਟ ਕੇ ਅਨਾਰਕਲੀਆਂ ਨਵੇਂ ਸਟਾਈਲ ਦੀਆਂ ਆ ਗਈਆਂ ਭਾਜੀ।
ਇਹਦੇ ਵਿੱਚ ਕਲਰ ਤੁਸੀਂ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਕਲਰ ਹੈਗੇ ਆ। ਆਹ ਦੇਖੋ, ਤੁਹਾਨੂੰ ਅਸੀਂ ਇੱਕ ਹੈਰਾਨ ਕਰ ਦੇਣਾ ਆ। ਪਹਿਲਾਂ ਤਾਂ ਤੁਸੀਂ ਰੇਟ ਚੈੱਕ ਕਰ ਲਓ, ਸਾਡੇ ਸਾਰੇ ਰੇਟ ਲਿਖ ਕੇ ਲਾਏ ਆ। ਜਿਹੜਾ ਤੁਸੀਂ ਪੰਦਰਾਂ ਹਜ਼ਾਰ ਰੁਪਏ ਦਾ ਇਦਾਂ ਦੀ ਡਰੈਸ ਲੈਣੀ ਆ, ਅਨਾਰਕਲੀ ਲਹਿੰਗਾ ਚੋਲੀ, ਸਾਡੇ ਕੋਲ ਸੰਤਾਲੀ ਸੌ ਪੰਜਾਹ ਰੁਪਏ ਚ। ਆਹ ਦੇਖੋ, ਸਾਰਾ ਹੀ ਦੇਖੋ ਕਿੰਨਾ ਸੋਹਣਾ ਘੇਰਾ, ਆ ਬੈਕ ਵੀ ਕੰਮ ਹੋਇਆ, ਇਦਾਂ ਨਹੀਂ ਕੱਲਾ ਫਰੰਟ ਆ। ਆ ਤੁਸੀਂ ਲਹਿੰਗਾ ਚੋਲੀ ਦੇਖੋ, ਇਹਦੇ ਨਾਲ ਤੁਸੀਂ ਦੁਪੱਟਾ ਚੈੱਕ ਕਰ ਲਓ। ਪੰਦਰਾਂ ਹਜ਼ਾਰ ਵਾਲੀ ਚੀਜ਼ ਤੁਹਾਨੂੰ ਅਸੀਂ ਦੇ ਦੇਣੀ ਆ ਸੰਤਾਲੀ ਸੌ ਪੰਜਾਹ ਦੇ ਵਿੱਚ।
ਆ ਵੀ ਚੈੱਕ ਕਰੋ, ਸ਼ਿਮਰ ਦੇ ਉੱਤੇ ਦੇਖੋ ਜੀ ਕੁੜਤੀ, ਲੌਂਗ ਕੁੜਤੀ ਬਣੀ ਵੀ, ਨਾਲ ਥੱਲੇ ਲਹਿੰਗਾ ਬਣਿਆ ਹੋਇਆ। ਲਹਿੰਗੇ ਦੇ ਉੱਤੇ ਸਾਰਾ ਹੀ ਹੈਂਡ ਵਰਕ ਹੋਇਆ ਵਾ, ਸ਼ਿਮਰ ਦੇ ਉੱਤੇ ਬਣਿਆ ਸ਼ਿਮਰ ਦਾ ਲਹਿੰਗਾ, ਸ਼ਿਮਰ ਦੀ ਕਮੀਜ਼ ਤੇ ਸ਼ਿਮਰ ਦਾ ਹੀ ਦੁਪੱਟਾ ਭਾਜੀ, ਪੂਰੀ ਰਾਇਲ ਕਲਾਸ ਆਈਟਮ। ਆ ਵੀ ਚੈੱਕ ਕਰੋ ਜੀ, ਅਨਾਰਕਲੀ, ਪੂਰੀ ਵੈਡਿੰਗ ਅਨਾਰਕਲੀ ਹੈ ਜੀ, ਵਾਈਨ ਸ਼ੇਡ ਤੇ ਬਣੀ ਹੋਈ, ਘੇਰਾ ਬਣਿਆ ਤੇ ਨਾਲ ਬਣਿਆ ਲਹਿੰਗਾ। ਅਨਾਰਕਲੀ ਦੇ ਨਾਲ ਨਾਲ ਲਹਿੰਗਾ, ਕਹਿੰਦੇ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਜਾਂਦਾ। ਇੰਨੀਆਂ ਨਵੀਆਂ ਚੀਜ਼ਾਂ, ਯੂਨੀਕ ਆਈਟਮਾਂ ਅਸੀਂ ਬਹੁਤ ਕੰਮ ਕਰ ਰਹੇ ਹਾਂ ਤੇ ਫੈਸ਼ਨ ਨੂੰ ਧਿਆਨ ਦੇ ਰੱਖਦੇ ਹੋਏ ਤੇ ਪਾਰਟੀ ਵੇਅਰ ਚੀਜ਼ਾਂ ਤੇ Matu Shree Dastar ਅੰਕਲੋਂ ਬਹੁਤ ਹੀ ਅੱਛੇ ਲੈਵਲ ਤੇ ਤੇ ਘੱਟ ਰੇਟਾਂ 'ਚ।
ਬਹੁਤ ਵੱਡੀ ਸੇਲ ਸਾਡੇ ਕੋਲ ਚੱਲ ਰਹੀ ਆ, ਹੈਵੀ ਸੂਟਾਂ ਦੀ ਸੇਲ ਚੱਲ ਰਹੀ ਆ। ਦੋ ਸੌ, ਢਾਈ ਸੌ, ਪੰਜ ਸੌ, ਸੱਤ ਸੌ ਤਾਂ ਅਸੀਂ ਪੰਜ ਪੰਜ ਦਸ ਦਸ ਰੁਪਏ ਦੇ ਤੁਹਾਨੂੰ ਸੂਟ ਮਾਰਜਨ ਤੇ ਵੇਚ ਰਹੇ ਆ। ਆਹ ਵੀ ਸੂਟ ਤੁਹਾਨੂੰ ਕਿਸੇ 'ਚ ਪੰਜ ਹਜ਼ਾਰ ਰੁਪਏ ਦਾ ਫਰਕ ਬਾਜ਼ਾਰ ਨਾਲ ਆਊਗਾ, ਕਿਸੇ 'ਚ ਸੱਤ ਹਜ਼ਾਰ ਦਾ। ਜਿਹੜੇ ਵੱਡੇ ਭਾਰੇ ਸੂਟ ਆ, ਦਸ ਦਸ ਹਜ਼ਾਰ ਰੁਪਏ ਦਾ ਫਰਕ ਅਸੀਂ ਇੱਥੇ ਕੱਢਦੇ ਆ। ਅਸੀਂ ਮਿੱਲਾਂ ਨਾਲੋਂ, ਫੈਕਟਰੀਆਂ ਨਾਲੋਂ ਸਸਤਾ ਕੱਪੜਾ ਨਹੀਂ, ਕਿਉਂਕਿ ਅਸੀਂ ਬਲਕ ਦੇ ਵਿੱਚ ਚੱਕਦੇ ਆ ਤੇ ਬਲਕ ਦੇ ਵਿੱਚ ਤੁਹਾਨੂੰ ਸਸਤੇ ਰੇਟਾਂ ਤੇ ਵੇਚ ਦਿੰਦੇ ਹਾਂ। ਤੁਸੀਂ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰਾਂ, ਬਾਸਕਟਾਂ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਇੱਕੋ ਹੀ ਛੱਤ ਤੇ ਸਾਰੀ ਵੈਰਾਈਟੀ ਇੱਥੋਂ ਲੈ ਕੇ ਜਾ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.